ਬੇਬੀ ਗਰਲ ਵਾਲਾ ਨਾਮ ਵੀ ਦੱਸ ਦਿਓ ਤੇ ਬੇਬੀ ਬੁਆਏ ਵਾਲਾ ਨਾਮ ਵੀ ਦੱਸ ਦਿਓ ਤੁਸੀਂ ਸਾਰੇ ਜਾਣੇ। ਅੱਜ ਮੈਂ ਜੋਰਜੀ ਦਾ ਜੀ ਤੇ ਪ੍ਰਸ਼ਾਦ ਬਣਾਇਆ। ਮੰਮੀ ਹੁਣੀ ਘਰ ਨਹੀਂ ਹੈਗੇ, ਉਹ ਗਏ ਆ ਕਿਰਨ ਦੀਦੀ ਹੋਣਾ ਵੱਲ।
ਓਏ, ਕਿੰਨਾ ਟੂਰ ਕੱਢਿਆ ਈ। ਕਿੰਨੇ ਸੋਹਣੇ ਲੱਗਣ ਡਏ।
ਚੱਲ ਇੱਕ ਲਾਡੀ ਕਰ ਦੋ। ਆਏ ਆਏ, ਦਾਦੀ ਨੇ ਬਸੀ ਪਾ ਦੋ ਨਾ ਫਿਰ।
ਝੂਟਾ ਲੈਣਾ ਹੁਣ। ਕਿੱਡੀ ਸੋਹਣੀ ਲੱਗਣ ਡਈ ਉਹਨੀ।
ਕਿੰਨੀ ਸੋਹਣੀ। ਚੱਲ ਹੁਣ ਉਹਨੂੰ ਝੂਟਾ ਝੂਟਾ ਦਵਾ ਦੋ ਇੱਕ ਉਧਰ ਵੀ। ਇਹ ਹੁਣ ਇਧਰੋਂ ਉਤਰ ਜਾਂਦੀ, ਵੇਖੀ ਉਤਰਦੀ, ਛੱਡ ਦੇ। ਚੱਲ ਵੀ ਉਤਰ ਜਾਣਾ। ਆਓ ਗਈ, ਆਓ ਗਈ, ਆਓ ਗਈ, ਆਓ ਗਈ।
ਧਿਆਨ ਨਾਲ ਸਿਰ। ਕਿੰਨੀ ਸੋਹਣੀ ਲੱਗਦੀ ਹੈ।
ਹੁਣੇ ਅੱਜ ਜੁੰਡੀਆਂ ਕਰਕੇ ਹਟੀ ਹੈਗੇ।
ਸੋਹਣੀ ਲੱਗਣ ਡਈ।
ਹਾਂ, ਆ ਜਾ, ਆ ਜਾ। Bye bye. ਵੇ ਜਾਨ ਚ ਜਾਨ ਹੀ ਪੈ ਜਾਂਦੀ ਹੈ ਇਹਦੇ। ਮੈਂ ਜਾਨ ਚ ਜਾਨ ਹੀ ਪੈ ਜਾਂਦੀ ਹੈ ਵੇਖ ਕੇ ਤੇ।
ਉਹ ਝੂਟਾ ਮਿਲ ਗਿਆ ਜੀ, ਇਹ ਝੂਟਾ ਮਿਲ ਗਿਆ ਰਾਜੇ।
ਝੂਟਾ ਮਿਲ ਗਿਆ।
ਉਹ ਵੀ ਸੁਣੀ।
ਪਤਾ ਫਿਰ ਮੈਨੂੰ ਭੁਲੇਖਾ ਲੱਗ ਗਿਆ ਹੋਊ।
ਉਂਝ ਮੈਂ ਕਿਹਾ 10,500 ਲਿਆਉਣੀ।
ਆ ਉਹ ਤਾਂ ਕਿਹਾ ਆ, ਇਹਦੋਂ ਪਹਿਲਾਂ ਇੱਕ ਲਫ਼ਜ਼ ਕੋਈ ਨਾ ਮੈਨੂੰ ਜਾਂ ਫਿਰ ਭੁਲੇਖਾ ਲੱਗ ਗਿਆ ਹੋਊ ਸੁਣਨ ਦੇ ਵਿੱਚ।
ਇਹ ਉਹ ਹੀ ਕਿਹਾ ਮੈਂ।
ਅੱਛਾ ਅੱਛਾ।
ਕੀ ਆ, ਕੀ ਆ, ਕੀ ਆ, ਕੀ ਆ, ਕੀ ਆ?
ਲੈ।
ਕਿੱਥੇ? ਤੂੰ ਵੀ ਵੇਖ ਲੈ।
ਦਾਦੀ।
ਧਨੀਆ ਵਿੱਚ ਰਹਿਣ।
ਹਾਂ, ਧਨੀਆ ਵੀ ਵਿੱਚ ਰਹਿਣ ਦੇ ਤੇ ਹਾਂ, ਭਿੰਡੀਆਂ ਵੀ ਜਿਹੜੇ ਲੈ ਲਈ ਤੇ ਪਾ। ਆਹ ਭਿੰਡੀਆਂ ਪਾ ਲਈ।
ਹਾਂਜੀ, ਮੈਂ ਪੱਗ ਬੰਨ੍ਹ ਲਈ ਹੈ, ਮੈਂ ਤਿਆਰ ਹੋ ਗਿਆ ਆ ਤੇ ਮੇਰੀ ਗੁੜੀਆ ਦੀ ਤੇ ਮੇਰੀ ਮੈਚਿੰਗ ਹੋ ਗਈ ਹੈ ਹਨਾ। ਹਰਗੁਣ, ਇੱਧਰ ਦੇਖੋ, ਇੱਧਰ ਵੇਖੋ ਨਾ ਇਹਨੂੰ। ਆਵੇ ਚਲੋ ਚੱਲੀਏ ਵੀ ਦਾਦਿਆਂ ਕੋਲ ਚੱਲੀਏ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਚਾਚੀ ਕਾ। ਦੋਵੇਂ ਹੱਥ ਜੋੜ ਕੇ ਨਾ, ਦੋਵੇਂ ਹੱਥ ਜੋੜ ਕੇ ਬੁਲਾਓ, ਦੋਵੇਂ ਹੱਥ ਜੋੜ ਕੇ। ਚਾਚੀ ਆ।
ਚਾਚੀ ਆ।
ਤੇ ਬਾਏ ਕਰ ਦੋ। Bye bye, bye bye. ਕਿਆ ਪਰਾਂ ਹੋ ਜਾਓ, ਚਲੋ ਪਰਾਂ ਹੋ ਹੁਣ। ਅੱਜ ਮੇਰੇ ਮਗਰ ਪਈ ਏ ਖਹਿੜੇ ਤੇ ਕੋਠੇ ਤੇ ਲੈ ਕੇ ਚੱਲ, ਤੇ ਡੈਡੀ ਉੱਤੇ ਇਸ਼ਨਾਨ ਕਰਨ ਡਏ ਆ ਤੇ ਇਹ ਕਹਿਣ ਡਈ ਵੀ ਮੈਂ ਵੀ ਜਾਣਾ ਹੈ। ਕਿੱਥੇ ਜਾਣਾ? ਨਹਾਈ ਨਹੀਂ ਕਰਨ ਜਾਣਾ ਨਾ, ਉਹ ਤਾਂ ਕੱਪੜੇ ਲਿਬੜ ਜਾਣੇ। ਕਾਕਾ ਕਿੱਥੇ? ਹਰਗੁਣ ਕਿੱਥੇ? ਹਰਗੁਣ, ਹਰਗੁਣ ਕਿੱਥੇ? ਆਈ ਹਰਗੁਣ। ਤੇ ਹਰਗੁਣ ਸੈਂਡਲ ਕਿੱਥੇ? ਹਰਗੁਣ ਦੇ ਸੈਂਡਲ ਆਏ ਹੋਏ ਨਵੇਂ ਪਾਏ ਆ। ਸੋਹਣੇ ਮੱਤ ਦੇ ਸੈਂਡਲ, ਸੋਹਣੇ ਮੇਰੀ ਧੀ ਦੇ ਸੋਹਣੇ ਸੈਂਡਲ। ਦਾਦਾ ਕਿੱਥੇ ਹੈਂ? ਦਾਦਾ ਜੀ। ਡੈਡੀ ਨੇ ਪੱਗ ਬੰਨ੍ਹ ਲਈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਨੂੰ ਥੋੜਾ ਜਿਹਾ ਕੰਮ ਹੈ ਅੰਮ੍ਰਿਤਸਰ, ਉੱਧਰ ਜਾਣਾ ਹੈ। ਉੱਥੇ ਵਲੌਗਿੰਗ ਤੇ ਕਰਨੀ ਨਹੀਂ ਹੈ, ਪਤਾ ਕਿਉਂ? ਕੋਈ ਕੰਮ ਹੀ ਐਸਾ ਵਾ, ਉੱਧਰ ਜ਼ਰੂਰੀ ਜਾਣਾ ਹੈ। ਤੇ ਉਸ ਤੋਂ ਬਾਅਦ ਵਿੱਚ ਘਰੇ ਜਦੋਂ ਪਹੁੰਚ ਜਾਵਾਂਗੇ ਫਿਰ ਕਰਾਂਗੇ। ਤੇ ਹੁਣ ਚੱਲ ਫਾਈਨਲੀ ਲੁੱਕ ਚੈੱਕ ਕਰ ਲਓ ਆਪਣੀ ਕਿੱਦਾਂ, ਠੀਕ ਹੈ। ਆਹ ਕੱਲ ਸੰਦੀਪ ਨੇ ਲੈ ਕੇ ਦਿੱਤੀ ਸੀਗੀ ਤੇ ਕਮੀਜ਼ ਕਹਿ ਸਕਦੇ ਹਾਂ, ਹਾਫ ਬਾਜੂ ਵਾਲੀ। ਤੇ ਇੱਕ ਉਹ ਪਈ ਸਾਹਮਣੇ, ਇੱਕ ਉਹ ਪਈ ਹੋਈ ਹੈ।
ਹੁਣ ਚੱਲੇ ਆ ਬਸ, ਲਗਭਗ ਟਾਈਮ ਹੋ ਗਿਆ ਆ 11:30 ਤੇ ਤੁਰਨ ਲੱਗੇ ਬਸ ਹੋਰ 10 ਮਿੰਟ ਦੇ ਵਿੱਚ ਵਿੱਚ। ਸਭ ਤਿਆਰ ਹੋਣ ਡਏ ਆ, ਮੰਮੀ ਵੀ ਹੋ ਰਹੇ ਤਿਆਰ। ਮੰਮੀ, ਕਿਰਨ ਹੋਣਾ ਦੇ ਕਿੱਦਾਂ, ਕਾਕਾ ਠੀਕ ਠਾਕ? ਤੇ ਵਧੀਆ ਚਾਹੀਦਾ
ਤੇ ਸੂਟ ਦੂਜੇ ਕਿੰਨਾ ਪਵਾ ਕੇ ਲਿਆਈ ਮੈਂ।
ਹੈਂ।
ਕੋਠੇ ਤੇ ਖੜਿਆ ਸੀ।
ਕੋਠੇ ਤੇ?
ਆਹੋ, ਬਰਾਂਡੇ ਵਿੱਚ ਮਾੜਾ ਜਿਹਾ ਧੁੱਪ ਪਵਾ ਕੇ ਲਿਆਈ।
ਅੱਛਾ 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 ਅੱਛਾ। ਧੁੱਪ ਚੰਗੀ ਹੈ ਨਾ ਥੋੜੀ ਜਿਹੀ, ਸਵੇਰ ਦੀ ਧੁੱਪ ਚੰਗੀ ਸਵੇਰ ਦੀ ਹੈ ਨਾ ਮਾੜੀ ਜੀ।
ਸਵੇਰੇ ਖੜਿਆ ਸੀ ਮੈਂ।
ਅੱਛਾ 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 ਅੱਛਾ। ਲੈ ਵੀ ਹੁਣੇ ਅਜੇ ਗੁੱਡੀਆਂ ਨੂੰ ਆ ਕੜੇ ਪਾਏ, ਨਹੀਂ ਤੇ ਇਹ ਨਹੀਂ ਕਦੀ ਪਾਏ ਇਹਨੂੰ, ਤੇ ਹੁਣ ਪੂਰੇ ਆਉਣ ਲੱਗੇ ਆ ਵੀ ਆ ਪਾਏ ਤੇ ਵਿਖਾਉਣ ਡਈ। ਇਹ ਕੀ ਪਾਇਆ ਪੁੱਤ? ਦਾਦੂ ਨੂੰ ਵਿਖਾ ਦੋ। ਡੈਡੀ ਵੀ ਹੋ ਗਏ ਨੇ ਤਿਆਰ ਤੇ ਇਸ ਵਾਰੀ ਸੂਟ ਪਾਇਆ ਡੈਡੀ ਜੀ ਉਹਨਾਂ ਨੇ ਤੇ ਪੁਲਸੀਆ ਪੱਗ ਬੰਨ ਲਈ। ਪੁਲਸੀਆ ਪੱਗ ਹੀ ਹੈ ਨਾ, ਹਾਥੀ ਜੀ ਨੂੰ ਕਹਿੰਦੇ। ਇੱਧਰ ਪਿਓ ਧੀ ਦੀ ਮੈਚਿੰਗ ਹੋ ਗਈ ਆ ਤੇ ਇੱਧਰ ਤੁਹਾਨੂੰ ਪਤਾ ਲੱਗ ਹੀ ਜਾਣਾ ਹੈ ਕਿ ਨਹੀਂ?
ਮਾਂ ਪੁੱਤਾਂ
ਮਾਂ ਪੁੱਤਾਂ ਦੀ ਅੱਗੇ ਉਧਰ ਪਿਓ ਧੀ, ਇੱਧਰ ਮਾਂ ਪੁੱਤ ਦੀ। ਅਸੀਂ ਤਿੰਨ ਇੱਕ ਸਾਈਡ ਤੇ ਆ, ਹਰਗੁਣ ਵੀ ਸਾਡੇ ਨਾਲ ਆ, ਠੀਕ ਨੀ ਗੱਲ? ਹਾਂ ਚਲੋ ਕਰ ਦੋ ਬੰਦ, ਖੋਲੋ। ਆਜਾ ਆਜਾ, ਵੇਖਣ ਡਈ, ਵੇਖ ਕਿੱਦਾਂ ਭੌਂ ਭੌਂ ਕੇ ਵੇਖਣ ਡਈ ਆ।
ਦਾਦੀ ਕਿੱਥੇ ਆ?
ਆਜਾ ਆਜਾ ਅੱਗੇ ਆ, ਦਾਦੀ ਆ ਗਏ ਪੁੱਤ ਆ ਗਏ।
ਕਿੱਥੇ ਦਾਦੀ? ਮੰਮਾ।
ਹਾਂ ਤੇ ਮਗਰ ਰੱਖ ਲੋ ਕਿ ਇੱਥੇ ਠੀਕ ਹੈ? ਚੱਲ ਇੱਥੇ ਠੀਕ ਆ, ਮਗਰ ਰੱਖਣੀ ਮਗਰ ਰੱਖ ਲੋ ਕਿ ਆਜੋ ਸੂਤਰ ਬਿਲਕੁਲ।
ਦਾਦੀ ਕਿੱਥੇ ਆ?
ਚੱਲ ਸਹੀ ਹੈ। ਧੁੱਪ ਧੱਪ ਮੈਂ ਧੁੱਪੇ ਤੂੰ ਬਹਿ ਗਈ ਨਾ ਇੱਧਰ, ਫਿਰ ਇੱਧਰ ਧੁੱਪੇ ਬਹਿ ਗਈ। ਚੱਲ ਕਰ ਦੇ, ਮੈਂ ਦੁੱਧ ਵਾਲੀ ਸ਼ੀਸ਼ੀ ਵੀ ਦੇ ਦੇ ਨਾ, ਆ ਵੀ ਫੜਾ ਦੇ ਇੱਧਰ। ਨਾ ਯਾਰ ਇੰਨੇ
ਇੱਥੇ ਤਾਂ ਰੱਖਦੇ ਆ।
ਅੰਮ੍ਰਿਤਸਰ ਪਹੁੰਚ ਗਏ। ਲੈ ਵੀ ਜਿਹੜੇ ਕੰਮ ਗਏ ਆ ਉਧਰੋਂ ਹੋਏ ਆ ਤੇ ਘਰੇ ਪਹੁੰਚੇ ਹੁਣੇ ਅਜੇ ਆਪਾਂ, ਤੇ ਗੁੜੀਆ ਮੇਰੀ ਸੌਂ ਗਈ ਆ। ਆ ਗਏ ਆ ਘਰੋਂ ਆਪਾਂ ਤੇ ਹੁਣ ਕਿਰਨ ਦੀਦੀ ਹੁਣਾਂ ਦਾ ਫੋਨ ਆਇਆ ਵਾ ਤੇ ਆਪਾਂ ਨੂੰ, ਤੇ ਡੈਡੀ ਤੇ ਸ਼ਾਇਦ ਮੰਮੀ ਜਾਣ ਵੀ ਉਧਰ, ਕਿਉਂਕਿ ਤਾਂ ਕਰਕੇ ਜਾਣਾ ਆ। ਇਹ ਗੁਰਦੁਆਰਾ ਸਾਹਿਬ ਚੱਲੇ ਨੇ ਤੇ ਨਾਮ ਕਢਵਾਉਣ ਵਾਸਤੇ ਬੇਬੀ ਦਾ। ਤੇ ਬਾਕੀ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਕੀ ਨਾਮ ਰੱਖਣਾ ਚਾਹੀਦਾ ਆ। ਚਾਹੇ ਉਹਦੇ ਮਗਰ ਤੁਸੀਂ ਕੌਰ ਲਾ ਦਿਓ, ਚਾਹੇ ਉਹਦੇ ਮਗਰ ਤੁਸੀਂ ਸਿੰਘ ਲਾ ਦਿਓ, ਤੁਸੀਂ ਕੁੜੀਆਂ ਵਾਲੇ ਨਾਮ ਵੀ ਦੱਸ ਦਿਓ ਤੇ ਮੁੰਡਿਆਂ ਵਾਲੇ ਨਾਮ ਵੀ ਦੱਸ ਦਿਓ। ਉਹਦੇ ਵਿੱਚੋਂ ਜਿਹਦਾ ਨਾਮ ਮਤਲਬ ਸਾਨੂੰ ਵਧੀਆ ਲੱਗਾ ਨਾ, ਠੀਕ ਆ, ਤੇ ਅਸੀਂ ਉਹਦਾ ਮੈਂ ਕੋਸ਼ਿਸ਼ ਕਰਾਂਗਾ ਉਹਦਾ ਨਾਮ ਜਿਹੜਾ ਨਹੀਂ ਆ ਵਲੌਗ ਦੇ ਵਿੱਚ ਮੈਂ ਐਡ ਕਰਾਂਗਾ ਵੀ ਲੈ ਵੀਰੇ ਤੇਰੇ ਕਰਕੇ ਨਾ ਆਪਾਂ ਆਹ ਵਾਲਾ ਨਾਮ ਰੱਖਿਆ ਹੈ, ਠੀਕ ਆ। ਤੇ ਸਾਰੇ ਜਣੇ ਜ਼ਰੂਰ ਕਮੈਂਟ ਕਰਿਓ।
ਚੁੰਨੀ ਨਾਲ ਬੜੀ ਖੁਸ਼ ਹੁੰਦੀ।
ਲਵੇੜ ਦੋ, ਚੱਲ ਵੀ ਲਓ ਜੀ, ਚੱਲ ਲੈ ਵੀ,
ਡੇਗੀ ਨਾ ਜਾਵੇ।
ਉਹ ਕਾਕਾ ਡਿੱਗ ਜਾਂਦਾ ਏ, ਕਾਕਾ ਡਿੱਗ ਜਾਂਦਾ ਉੱਠ ਕੇ।
ਲੈ ਵੀ ਲਵੇੜ ਤੇ ਚੁੰਨੀ।
ਲਹਿੰਗਾ ਪਾ।
ਚਲੋ ਲਹਿੰਗਾ ਪੈ ਗਿਆ, ਚਲੋ
ਬਾਂਹ ਨੂੰ ਕੱਢ ਬਾਹਰ।
ਚੱਲ ਜੀ।
ਬਸ ਮੈਂ ਦੁੱਧ ਲੈ ਆਇਆ ਵਾਂ। ਵੈਸੇ ਦੁੱਧ ਦੀ ਡਿਊਟੀ ਤੇ ਡੈਡੀ ਦੀ ਹੁੰਦੀ ਹੈ ਵੀ, ਪਰ ਹੁਣ ਮੇਰੀ ਲੱਗ ਗਈ ਕਿਉਂਕਿ ਡੈਡੀ
ਕਿ ਪੱਖੀ ਝੱਲੋ, ਪੱਖਿਆਂ ਬਿਨਾਂ ਚਲਾਓ।
ਹੈਂ।
ਦੀਦੀ ਨੂੰ ਕਹੋ ਪੱਖੀ ਤੇ ਝੱਲੇ, ਪੱਖੇ ਥੱਲੇ ਨਾ ਪਵੇ ਲੰਮੇ, ਜ਼ਿਆਦਾ ਜੋੜ ਦਰਦ ਕਰਨਗੇ ਫਿਰ।
ਕਿਤੇ?
ਕਿਰਨ ਵੱਲੋਂ।
ਅੱਛਾ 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 ਅੱਛਾ।
ਆਹੋ।
ਅੱਗੇ ਕਹਿੰਦੇ ਮੈਂ ਜਦੋਂ ਆਇਆ ਨਾ, ਪਤਾ ਕੀ ਬੋਲਦੀ? ਕਹਿੰਦੀ ਪਾਪਾ ਏ।
ਆ ਰੱਖ ਦੇਗਾ ਫਰਿੱਜ ਚ ਰਾਜੇ।
ਰੱਖ ਦੋ, ਰੱਖ ਦੋ ਭਾਈ।
ਆ ਦੋਵੇਂ ਆ ਵੀ ਦਵਾਈ ਵੀ ਰੱਖ ਦੀ ਰਾਤ ਨੂੰ।
ਓਕੇ ਓਕੇ ਓਕੇ। ਕਿਹੜੀ ਆ ਵੀ ਦਵਾਈ ਆ? ਆ ਵੀ ਮੈਂ ਭਰਾ ਭੁਲੇਖੇ ਚ ਮੈਂ ਕਿਹਾ ਸ਼ਰਬਤ ਆ।
ਆਹੋ, ਡੈਡੀ ਤੇਰੇ ਨੇ।
ਇਹਨੇ ਹੁਣ ਤਿਆਰੀ ਕੱਸੀ ਹੋਈ ਜਾਣ ਦੀ ਨਾਲ। ਦਾਦਾ ਚਲ ਗਿਆ ਅਰਗੁਣ, ਦਾਦਾ ਚਲ ਗਏ, ਦਾਦਾ ਚਲ ਗਏ ਬਾਹਰ, ਦਾਦਾ ਬਾਹਰ ਗਏ ਬਾਹਰ। ਓਏ ਓਏ ਦਾਦਾ ਹਾਲ ਚੱਲ ਓਏ ਓ ਚੱਲ ਵੀ ਆਏ ਓਏ ਉਹ ਤੁਰ ਪਈ ਨਾਲ।
ਤੇਜ ਸਿੰਘ।
ਮੰਮੀ ਨਾ ਪੜ੍ਹਨ ਡਈ ਆ ਵੀ ਕਮੈਂਟਾਂ ਦੇ ਵਿੱਚ ਲੋਕਾਂ ਨੇ ਜਿਹੜੇ ਨਾਮ ਦੱਸੇ ਹੋਏ ਨੇ ਪਹਿਲਾਂ ਵੀ ਕਮੈਂਟ ਪੜ੍ਹਨ ਡਈ। ਮੰਮੀ ਮੇਰੀ ਕਮੈਂਟ ਪੜ੍ਹਦੀ ਹੈ ਜਿਹੜੇ ਪੰਜਾਬੀ ਚ ਹੁੰਦੇ ਆ।
ਹਿੰਦੀ ਚ ਵੀ ਪੜ੍ਹ ਲੈਂਦੀ, ਪੰਜਾਬੀ ਚ ਵੀ।
ਅੱਛਾ ਅੱਛਾ ਅੱਛਾ। ਹੈਂ,
ਅੰਗਰੇਜ਼ੀ ਚ ਪਤਾ ਨਹੀਂ ਕੀ ਹੈ ਤੇ ਕੀ ਨਹੀਂ, ਉਹ ਲੰਘਾ ਦਈਏਗਾ।
ਚੱਲ ਸਹੀ ਹੈ। ਉਹ ਤਿਆਰੀ ਕੱਸ ਲਈ ਉਧਰ ਜਾਣ ਵਾਸਤੇ।
ਚਲੋ। ਆਹੋ, ਜੇ ਤੁਸੀਂ ਮੇਰੇ ਕੋਲ ਕਮੈਂਟ ਪੜਾਉਣੇ ਆ ਨਾ, ਪੰਜਾਬੀ ਚ ਲਿਖਿਆ ਕਰੋ ਕਿ ਆਂਟੀ ਵੀ ਕਮੈਂਟ ਪੜ੍ਹ ਸਕੇ।
ਹਾਂ ਸਹੀ ਗੱਲ। ਫਿਰ ਚਲੋ ਅਗਲੇ ਵਲੌਗ ਵਿੱਚ ਨਾ ਤੇ ਮੰਮੀ ਕਮੈਂਟ ਪੜ੍ਹ ਕੇ ਨਾ ਬੋਲੂਗੀ, ਠੀਕ ਹੈ?
ਹਾਂ, ਪੰਜਾਬੀ ਚ ਲਿਖਿਆ।
ਚੱਲ ਠੀਕ ਹੈ, ਚੱਲ ਠੀਕ ਹੈ। ਬਾਏ ਕਰ ਦੋ, ਬਾਏ ਕਰ ਦੋ ਨਾ, ਬਾਏ ਕਰ ਦੋ।
ਬਾਏ ਬਾਏ।
ਜਾਣਾ ਹੈ, ਜਾਣਾ ਹੈ, ਜਾਣਾ। ਲੈ ਚਲ ਗਏ। ਤੈਨੂੰ ਖੜਿਆ ਹੀ ਨਹੀਂ, ਤੈਨੂੰ ਖੜਿਆ ਹੀ ਨਹੀਂ ਅੱਜ, ਅੱਜ ਤਾਂ ਤੈਨੂੰ ਖੜਿਆ ਹੀ ਨਹੀਂ। ਆਏ ਆਏ ਦਾਦਾ ਚਲ ਗਏ ਸੀ। ਦਾਦਾ, ਦਾਦੇ ਨੇ ਖੜਿਆ ਹੀ ਨਹੀਂ ਪੁੱਤ ਨੂੰ ਅੱਜ, ਰਾਜੇ ਨੂੰ। ਪਾਰੀ ਕਰ ਦੋ ਇੱਕ ਪਾਪਾ ਦੇ ਅੱਜ। ਪਾਪਾ ਦੇ ਤੇ ਪਾਰੀ ਨਹੀਂ ਕੀਤੀ ਕਦੀ, ਹੁਣ ਪਾਰੀ ਕਰਦਾ ਅੱਜ। ਆ ਟੇਢੀ ਕਰ ਛੱਡੀ। ਸਾਰੇ ਜਣੇ ਸੁੱਤੇ ਪਰ ਇਹਨੂੰ ਨੀਂਦ ਨਹੀਂ ਆਉਣ ਡਈ ਹੈ। ਲੈ ਲੈ ਉਹ ਕਾਰਟੂਨ ਵੇਖ ਅਰਮਾਨ ਨਾਲ। ਮੈਂ ਵਿਹਲਾ ਬੈਠਾ ਹੈਗਾ ਤੇ ਮੈਂ ਕਿਹਾ ਚੱਲ ਮਲਾਈ ਰਿੜਕ ਦਿੰਨੇ ਆ ਤੇ ਇੱਕ ਬੰਨੇ ਦੁੱਧ ਨੂੰ ਉਬਾਲਾ ਦਵਾ ਦਿੰਨੇ ਆ। ਹੁਣ ਮੈਂ ਆਹ ਵੇਖੋ, ਮਾੜਾ ਹਲਕਾ ਜਿਹਾ ਗਰਮ ਕੀਤਾ ਕਿਉਂਕਿ ਬਰਫ਼ ਬੜੀ ਜੰਮੀ ਸੀਗੀ। ਮਾੜਾ ਜਿਹਾ ਗਰਮ ਕੀਤਾ ਵਾ, ਇੰਨਾ ਜ਼ਿਆਦਾ ਨਹੀਂ, ਠੰਡਾ ਹੀ ਆ। ਹੁਣ ਜਲਦੀ ਨਿਕਲ ਆਉਣਾ ਇਹਨੇ, ਹਿਲਾਈ ਜਾਵਾਂਗੇ। ਮਧਾਣੀ ਬੜੀ ਨਿੱਕੀ ਜਿਹੀ ਆ। ਕੀ ਆ? ਕਿਹੜਾ ਗਾਣਾ ਬੋਲਣੀ?
ਉਹਦਾ ਨਿਮਰਤ ਖਹਿਰਾ ਦਾ।
ਕਹਿੰਦੇ ਮੈਨੂੰ ਹੱਥੀਂ ਕੰਮ ਕਰਨੇ ਵਿੱਚ ਭੋਰਾ ਸੰਗ ਨਹੀਂ। ਉਹ ਕਹਿਣ ਡਈ ਇਹ ਗਾਣਾ ਹਰਗੁਣ ਬੋਲਣ ਡਈ ਆ, ਸਮਝ ਲਓ। ਹਰਗੁਣ ਕਰੋ ਬਹੂ, ਕੰਮ ਕਰੋ, ਮੁੱਦਾ ਕਰ ਦੋ। ਜਵਾਨਣੀ ਨਾ ਮੈਂ ਵੇਖਣੀ ਨਾ ਘੜੀ ਮੇਰੀ ਨੂੰ ਕੀ ਕੀਤਾ ਵਾ, ਉਹ ਘੜੀ ਮੇਰੀ ਮਹਿੰਗੀ ਤੇ ਇਹਨੇ ਕੀ ਕੀਤਾ, ਭੁੰਜੇ ਰੱਖ ਕੇ ਨਾ ਤੇ ਉਹਦੇ ਨਾਲ ਨਾ ਰਿੜਨ ਡਈ, ਉਹਦੇ ਉੱਤੇ, ਘੜੀ ਦੇ ਉੱਤੇ ਰਿੜਨ ਡਈ ਆ ਇਹ। ਫਿਰ ਮੈਂ ਮਾਰਿਆ ਦਬਕਾ ਜਰਾ, ਮੈਂ ਕਿਹਾ ਤੁਹਾਨੂੰ ਝੂਠ ਬੋਲਾਂ। ਫਿਰ ਛੱਡੀ ਇੱਕ, ਲੈ ਜਰਾ ਛੱਡਾਂ ਹੈ, ਮੈਨੂੰ ਵੇਖ ਲਓ ਪੈਣ ਡਈ ਜੇ। ਨਹੀਂ ਐਦਾਂ ਛੱਡੀ ਫਿਰ ਐਦਾਂ ਛੱਡੀ ਫਿਰ ਇੱਕ।
ਹਾਏ ਹਾਏ, ਨਾ ਮਾਰੋ। ਸੋਹਣਾ ਈ।
ਆਹ ਤਾਂ ਇਹਨੇ ਗੱਲ ਹੁਣ ਕੰਮ ਵੰਡਿਆ ਗਿਆ ਨਾ, ਮੈਂ ਦੁੱਧ ਨੂੰ ਉਬਾਲਾ ਦਵਾ ਦੇਣਾ, ਹੁਣ ਤੇਰਾ ਕੰਮ ਹੈ ਬਸ ਆ ਮੱਖਣ ਕੱਢਣਾ ਆ ਬਸ ਮਲਾਈ ਚੋਂ। ਤੇ ਜਾਣਾ ਵੈਸੇ ਤੇ ਮੈਨੂੰ ਲੱਗਣਾ ਮਾਹੌਲ ਬਣ ਗਿਆ ਲੈ ਹੈਂ ਬੜੀ ਛੇਤੀ, ਸਹੀ ਕਿ ਨਹੀਂ? ਅੱਜ ਮੰਮੀ ਕਹਿ ਗਏ ਸੀਗੇ ਵੀ ਮੈਂ ਆ ਜਾਣਾ ਆ ਵਾਪਸ, ਤੇ ਦੇਖੋ ਬਾਕੀ ਅਸੀਂ ਮਨਾ ਨਹੀਂ ਕਰਦੇ। ਤੁਹਾਡੇ ਕਮੈਂਟ ਆਉਂਦੇ ਨਾ ਵੀ ਮੰਮੀ ਨੂੰ ਰਾਤ ਰਹਿਣ ਦਿਓ, ਮੈਂ ਸਗੋਂ ਕਿਹਾ ਮੈਂ ਨਹੀਂ ਮਨਾ ਕਰਦਾ। ਵੇਖ ਲਓ ਮੈਂ ਹੁਣ ਵੀ 3-4 ਦਿਨ ਮੰਮੀ ਰਹੇ, ਮੈਂ ਕੋਈ ਦਿੱਕਤ ਨਹੀਂ, ਮੈਂ ਕੋਈ ਗੱਲ ਨਹੀਂ, ਤੁਸੀਂ ਰਹਿਣਾ ਰਹਿ ਪਓ ਵੀ। ਤੇ ਬਾਕੀ ਮੰਮੀ ਕਹਿੰਦੇ ਅੱਜ ਮੈਂ ਆ ਜਾਣਾ, ਉੱਥੇ ਫਿਰ ਮੁਸ਼ਕਿਲ ਹੋ ਜਾਂਦੀ ਥੋੜ੍ਹੀ ਜਿਹੀ ਰਹਿਣ ਦੇ ਵਿੱਚ, ਕਈ ਗੱਲਾਂ ਹੁੰਦੀਆਂ ਨਹੀਂ ਦੱਸੀਆਂ ਜਾਂਦੀਆਂ ਯਾਰ। ਤੁਸੀਂ ਕਹਿੰਦੇ ਇੱਦਾਂ ਕਰੋ ਇੱਦਾਂ ਕਰੋ, ਕਈ ਗੱਲਾਂ ਹੁੰਦੀਆਂ। ਹੁਣ ਤੁਸੀਂ ਕਹਿੰਦੇ ਦੀ ਵੀਰੇ ਤੂੰ ਆਪਣੀ ਭੈਣ ਦੀ ਮਦਦ ਨਹੀਂ ਕਰਨ ਡਿਆ ਵੀ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਆਪਣੀ ਭੈਣ ਦਾ ਸਿਰ ਨੀਵਾਂ ਕਰਾਂ, ਇਹ ਚੀਜ਼ ਦੱਸ ਕੇ, ਕੁਝ ਗੱਲਾਂ ਦੱਸ ਕੇ ਵੀ ਸਿਰ ਨੀਵਾਂ ਕਰਾਂ ਨਾ। ਤੁਸੀਂ ਹੁਣ ਗੱਲ ਸਮਝ ਹੀ ਗਏ ਹੋਗੇ ਸਾਰੇ ਜਾਣੇ, ਠੀਕ ਹੈ? ਤੇ ਬਾਰ-ਬਾਰ ਇਹ ਗੱਲਾਂ ਨਾ ਕਰਿਆ ਕਰੋ ਵੀ ਉਹਨਾਂ ਦੀ ਮਦਦ ਕਰ ਇੱਦਾਂ ਉੱਦਾਂ। ਮੇਰੀ ਭੈਣ ਆ, ਮੈਨੂੰ ਪਤਾ ਮੇਰੇ ਦਿਲ ਦਾ ਟੁਕੜਾ ਆ, ਮੈਨੂੰ ਪਤਾ ਮੈਂ ਮਦਦ ਕਰਨੀ ਜਾਂ ਨਹੀਂ ਕਰਨੀ, ਮੈਨੂੰ ਚੰਗੀ ਤਰ੍ਹਾਂ ਪਤਾ ਆ। ਬਾਕੀ ਚਲੋ ਜਿਉਂਦੇ ਵਸਦੇ ਰਹੋ, ਤੁਸੀਂ ਕਮੈਂਟ ਕਰਦੇ ਮਦਦ ਕਰ, ਪਰ ਮੈਨੂੰ ਚੰਗੀ ਤਰ੍ਹਾਂ ਪਤਾ ਮੈਂ ਮਦਦ ਕਰਨੀ। ਬਾਕੀ ਇਹ ਯਾਰ ਕਮੈਂਟ ਨਾ ਕਰਿਆ ਕਰੋ, ਇਹ ਮੈਨੂੰ ਵੀ ਚੰਗਾ ਨਹੀਂ ਲੱਗਦਾ। ਮੈਂ ਤੁਹਾਡੇ ਨਾਲ ਯਾਰ ਬਹਿਸਾਂ ਜਾਂ ਮੈਂ ਬੋਲਾਂ, ਕਿਉਂਕਿ ਤੁਸੀਂ ਮੈਨੂੰ ਪਿਆਰ ਕਰਦੇ ਜੀ, ਫਿਰ ਮੈਂ ਤਾਂ ਕਰਕੇ ਇਹ ਚੀਜ਼ਾਂ ਬਾਰ-ਬਾਰ ਕਹਿੰਦਾ ਚੰਗਾ ਨਹੀਂ ਲੱਗਦਾ ਵੀ। ਤੇ ਸੋ ਹੁਣ ਤੁਸੀਂ ਗੱਲ ਸਮਝੀ ਗਏ, ਮੈਂ ਥੋੜ੍ਹੀ ਬਹੁਤ ਮਦਦ ਕੀਤੀ ਆ, ਬਾਕੀ ਮੈਂ ਦੱਸ ਨਹੀਂ ਸਕਦਾ, ਠੀਕ ਹੈ? ਕੁਝ ਗੱਲਾਂ ਨਹੀਂ ਦੱਸੀਆਂ ਜਾਂਦੀਆਂ, ਠੀਕ ਹੈ? ਓਹੋ ਲੈ ਵੀ ਕੁੜੀ ਨੇ ਬਹਿ ਜਾ ਬਹਿ ਜਾ ਕਰਾਤੀ ਹੈ, ਹੱਲਾ ਮਾਰਦਾ ਮਿੰਟੋ ਮਿੰਟ। ਲੈ ਵੀ ਚੱਕੋ, ਮੱਖਣ ਹੀ ਮੱਖਣ ਹੋ ਗਿਆ ਕਣੀ, ਮੱਖਣ ਮੱਖਣ ਕਰਤਾ ਜੀ।
ਖਾ ਲਓ ਸਾਰੇ ਜਾਣੇ।
ਸਾਰੇ ਜਾਣੇ ਖਾ ਲਓ ਬਈ। ਲੈ ਇੱਧਰ ਵੇਖੋ,
ਆਪੇ ਲਾ ਲਿਆ, ਮੈਂ ਲਾਇਆ ਨੀ।
ਆਪੇ ਹੀ
ਆਪੇ।
ਕਿੰਨੀ ਖੂਬੀ ਵੇਖੋ ਕਿੱਦਾਂ।
ਰਹਿਣ ਦੇ ਹਾਂ ਯਾਰ ਉਹਨੇ ਆਰੇ ਲੱਗੀ ਆ।
ਲਾ ਲਓ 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 ਲਓ। ਲੱਸੀ ਕੱਢ ਲਈ, ਮੈਂ ਕਿਹਾ ਸਿਰ ਚ ਪਾ ਲਈ ਦੀ, ਇਹਦੇ ਨਾਲ ਕੀ ਹੁੰਦਾ ਵਧੀਆ ਹੋ ਜਾਂਦਾ ਜਰਾ ਸਿਰ। ਚੱਲ ਵੀ ਬਸ।
ਫੜਿਓ ਕੁੜੀ ਕੀ ਕਰਨ ਦੀ।
ਉਹ ਵੀ ਨੀ।
ਤੇ ਹੋਰ।
ਇਹਨੂੰ ਕਰਨਾ ਹੁਣ।
ਮੈਂ ਗਰਮੀ ਬੜੀ ਹੋ ਗਈ ਹੈ ਨਾ, ਘਿਓ ਤੇ ਆਪਾਂ ਖਾਂਦੇ ਨਹੀਂ, ਮੱਖਣ ਥੋੜਾ ਜਿਹਾ ਕੱਢ ਲਾਂਗੇ ਹਰਗੁਣ ਵਾਸਤੇ।
ਚੱਲ ਸਹੀ ਆ।
ਤੇ ਉਹ ਮੈਂ ਇਹ ਕਹਿਣੀ, ਮੈਂ ਕਿਹਾ ਚੱਲ ਮਲਾਈ ਤੇ ਕਿੰਨੀ ਜਮਾ ਹੋ ਜਾਂਦੀ ਹੈ, ਤੇ ਕਿਰਨ ਦੀ ਨੂੰ ਪੰਜੀਰੀ ਬਣਾ ਦਾਂਗੇ ਵਧੀਆ ਘਰ ਦੇ ਘਿਓ ਦੀ।
ਆ ਇਹ ਵੀ ਗੱਲ ਸਹੀ ਹੈ।
ਕਿਉਂਕਿ ਆਪਾਂ ਤੇ ਖਾਂਦੇ ਨੀ, ਹੁਣ ਗਰਮੀ ਬਹੁਤ ਆ।
ਮੈਂ ਬੜਾ ਪਹਿਲਾਂ ਘਿਓ ਖਾਂਦਾ, ਹੁਣ ਮੈਂ ਵੀ ਬੰਦ ਹੀ ਕਰਤਾ ਹਨਾ, ਗਰਮੀ ਬੜੀ ਹੋ ਗਈ ਹੈ ਵੀ।
ਮੈਂ ਗਰਮੀ ਹੈ ਨਾ ਹੁਣ। ਮੈਂ ਚੱਲ ਉਹ ਪੰਜੀਰੀ ਆਹ ਡੱਬਾ ਭਰ ਦਿੰਦੇ ਇੱਕ ਵਿਹਲਾ ਕਰਕੇ ਨਾ।
ਇਹ ਚਣੇ ਜਿਹੜੇ ਫਿਰ ਚਣੇ ਫਿਰ ਦੂਜੇ ਲਿਫਾਫੇ 'ਚ ਕੱਢਦਾ ਕਿਤੇ।
ਤੇ
ਲੈ ਇੱਕ ਤੇ ਉਹ ਵੀ
ਇੱਕ ਆਹ ਡੱਬਾ ਭਰਿਆ ਵੇਖੋ ਘਿਓ ਦਾ।
ਇਹ ਹੋਣਾ ਮੇਰੇ ਸੁਣਾ, ਇਹ ਵੀ ਕਿਲੋ ਤੋਂ ਥੋੜਾ ਜਿਹਾ ਘੱਟ ਹੈ, ਇਹ ਵੀ ਚੱਲ ਜਾਣਾ। ਇਹ ਵੀ ਮੰਮੀ ਨੇ ਕੱਢਿਆ ਸੀ ਪਿਛਲੀ ਵਾਰੀ ਘਿਓ। ਇਹ
ਤੇ ਆਹ ਇੱਕ ਭਰ ਲੈਣਾ ਵਾ ਤੇ ਵਾਧੂ ਬਣ ਜਾਣੀ ਪੰਜੀਰੀ।
1.5-2 ਕਿਲੋ ਘਿਓ ਹੋਗਾ, ਬੜਾ ਆ ਕਿ ਨਹੀਂ?
ਆਹੋ।
ਆਹ ਨਿਕਲੂਗਾ ਅੱਧਾ ਕਿਲੋ ਤੋਂ ਉੱਤੇ ਨਿਕਲ ਹੀ ਆਉਣਾ ਵਾ।
ਆਹ ਮੱਖਣ ਕੱਢ ਲਾ ਥੋੜਾ ਜਿਹਾ ਹਰਗੁਣ ਵਾਸਤੇ।
ਕੱਢ ਲਾ ਥੋੜਾ ਜਿਹਾ, ਕੱਢ ਲਾ ਹਰਗੁਣ ਜੋਗਾ ਥੋੜਾ, ਜਲਦੀ ਜਲਦੀ ਕੱਢ ਲੈਣਾ ਫਿਰ। ਚਲ ਕੱਢ ਲਾ ਕੱਢ ਲਾ।
ਹਾਂਜੀ ਹਾਂਜੀ ਹਾਂਜੀ।
ਚਲ ਏਦਾਂ ਕਰੀ ਇਹ ਚੱਲ ਬੜਾ ਆ, ਇਹ ਵੀ ਚੰਗਾ ਆ, ਕੱਢ ਲਿਆ ਜੀ।
ਚਲੋ। ਹਾਂ।
ਡੈਡੀ ਗਏ ਸੀਗੇ ਗੁਰਦੁਆਰਾ ਸਾਹਿਬ, ਜਦੋਂ ਪਹਿਲਾ ਅਕਸ਼ਰ ਕਢਵਾਉਣਾ ਹੁੰਦਾ ਨਾ ਨਾਮ ਦਾ, ਤੇ ਡੈਡੀ ਗਏ ਸੀਗੇ ਗੁਰਦੁਆਰਾ ਸਾਹਿਬ ਤੇ ਉਹਨਾਂ ਨੇ ਥੋੜੀ ਜਿਹੀ ਵਲੋਗਿੰਗ ਕੀਤੀ। ਤੁਸੀਂ ਇੰਜੋਏ ਕਰੋ ਸਾਰੇ ਜਾਣੇ ਤੇ ਨਾਲੇ ਪਾਠ ਸੁਣੋ ਸਾਰੇ ਜਾਣੇ। ਮੱਖਣ ਮੰਗਣ ਦੀ ਮੈਂ ਕਹਿੰਦਾ ਥੋੜਾ ਜਿਹਾ ਠੰਡਾ ਜਿਹਾ ਕਰ ਲੈਂਦੀ ਕਿ ਗਰਮ ਤਾਂ ਨਹੀਂ, ਵੇਖ ਲਈ ਮਾੜਾ ਜਿਹਾ।
ਨਹੀਂ, ਮੈਂ ਫੂਕ ਮਾਰ ਕੇ ਖਾਣਾ।
ਕੀ ਮੰਗਣ ਡਈ ਆ?
ਐ ਫ੍ਰੈਂਚ ਫਰਾਈ।
ਉਹ ਬਣਾਏ ਸੰਦੀਪ ਦੇ ਕਹਿਣ ਵੀ ਗਰਮ ਗਰਮ ਮਿਲ ਜਾਣ, ਖਾ ਲਓ।
ਹੋਈ ਕਹਿੰਦੇ ਇੰਨੇ ਜ਼ਿਆਦਾ ਗਰਮ ਆ ਨਾ, ਹਾਲੇ ਤੇਲ ਚੋਂ ਕੱਢੇ ਹੀ ਆ, ਪੱਖੇ ਥੱਲੇ ਰੱਖ ਦਿੱਤੀ।
ਖਾ ਲਓ ਹੁਣ।
ਉਹਦੀ ਜੁੱਤੀ ਸਾਈਡ ਤੇ ਕੀਤੀ, ਮੈਂ ਪੈਰਾਂ ਚ ਆਊਗੀ।
ਹਾਂਜੀ, ਕੀ ਹਾਲ ਜੀ ਦੋਸਤੋ?
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਹਾਲ ਚਾਲ ਜੀ ਦੋਸਤੋ? ਠੀਕ ਜੀ?
ਇੱਕ ਮੁੰਡੇ ਨੇ ਕਾਰ ਦੇ ਪਿੱਛੇ ਲਗਾਇਆ ਸੀ, ਕੀ ਹਾਲ ਚਾਲ ਦੋਸਤੋ, ਹਨਾ?
ਕੀ ਹਾਲ ਚਾਲ ਦੋਸਤੋ? ਨਹੀਂ ਆਓ, ਬੰਦਾ ਚੰਗਾ ਉਦਾਂ, ਬੰਦਾ ਚੰਗਾ ਹੈ।
ਆ
ਟੈਂਟ ਤੇ ਵੱਜਾ ਹੀ।
ਟਿੰਡ ਤੇ ਵੱਜਾ ਕਾਕੇ ਦੀ। ਇੱਧਰ ਆ ਹਰਗੁਣ, ਇੱਧਰ ਆ, ਇੱਧਰ ਆ। ਲੈ ਹੋਰ ਲੈ ਲਾ।
ਆਹ ਚੀਜ਼ੀ ਖਾ ਲਓ।
ਮਾਸੀ ਕਿੱਥੇ ਹਰਗੁਣ?
ਓਏ
ਮਾਸੀ ਆਈ।
ਸਹੀ ਲੱਗੇ ਤੁਹਾਨੂੰ?
ਸਵਾਦ ਆ।
ਕੁੜੀ ਜੋਗੇ ਰਹਿਣ ਦੋ।
ਲੂਣ ਥੋੜਾ ਜ਼ਿਆਦਾ।
ਮੰਮਾ ਕਿੱਥੇ? ਮੰਮਾ
ਲੈ ਕਰੀ ਉਰਾਂ।
ਉਹਦੇ ਨਾ।
ਗੁੜੀਆ ਠੀਕ ਨਹੀਂ ਆ ਵੀ, ਰੋਈ ਜਾਣ ਦੀ, ਪਤਾ ਨਹੀਂ ਕੀ ਗੱਲ ਆ। ਤੇ ਚੱਲੇ ਆ ਦਵਾਈ ਲੈਣ ਵਾਸਤੇ। ਰਾਤ ਦੇ 10:30 ਹੋ ਗਏ ਆ। 10:30 ਹੋਏ ਨਾ? ਹਾਂ, 10:30 ਹੋ ਗਏ ਰਾਤ ਦੇ। ਤੇ ਚੱਲੇ ਹੁਣ ਦਵਾਈ ਲੈਣ, ਡਿਊਟੀ ਦਰਵਾਜ਼ਾ ਮਾਰਨ। ਲੈ ਲਈਏ ਦਵਾਈ ਆਪਾਂ ਤੇ ਚੱਲੇ ਆ ਘਰੇ। ਤੇ ਕਾਦੀਆਂ ਇੱਧਰ ਸਰਕਾਰੀ ਹਸਪਤਾਲ ਦੇ ਸਾਹਮਣੇ ਮੈਡੀਕਲ ਸਟੋਰ, ਉੱਥੋਂ ਲਈ ਦਵਾਈ। ਆਹ ਲਈ ਹੈ ਦਵਾਈ ਹੁਣੇ। ਐਵੇਂ ਰਸਤੇ ਵਿੱਚ ਆਉਂਦੇ ਆ ਲਵਲੀ ਹੁਣਾਂ ਨੂੰ ਬਹਾਲ ਲਿਆ, ਮੈਂ ਕਿਹਾ ਉਹ ਚੱਲਦੇ ਆ ਘਰੇ।
ਲੈ ਆਉਣੀ ਲਾਡੋ,
ਤੇ ਦਵਾਈ ਵੀ ਲੈ ਲਈ ਆ, ਹੁਣ ਇਹਨਾਂ ਨੂੰ ਨਾਲ ਲੈ ਲਿਆ।
ਲਾਡੋ।
ਮੈਂ ਕਿਹਾ ਤੁਹਾਨੂੰ ਵੀ ਮੈਂ ਕਿਹਾ ਉਹ ਆਦਤ ਜੀ ਬਣ ਜਾਣੀ। ਮੈਂ ਕਿਹਾ ਭਾਈ ਏਸੀ ਥੱਲੇ ਸੌਂਦੇ ਮੁੜ ਕੇ ਭਾਈ ਔਖੇ ਔਖੇ ਹੋ, ਮੁੜ ਕੇ ਭਾਈ ਤੰਗ ਹੋ ਥੋੜੇ ਜਿਹੇ ਤੁਸੀਂ।
ਕੋਈ ਨਹੀਂ, ਤੁਹਾਡੇ ਵੱਲ ਆ ਜਿਆ ਕਰਾਂਗੇ।
ਹੋਰ ਹੋਰ ਹੋਰ, ਜੀ ਸਦਕੇ, ਜੀ ਸਦਕੇ, ਤੁਹਾਡਾ ਆਪਣਾ ਹੀ ਘਰ ਆ ਕਿ ਜਦੋਂ ਮਰਜ਼ੀ ਆਓ। ਕੀ ਕਹਿੰਦੇ, ਆਵਾਜ਼ਾਂ ਨਹੀਂ ਮਾਰਨ?
ਦੀਦੀ ਜੀ ਝਾੜੂ ਲਾਉਣ ਲੱਗੇ
ਮੈਂ ਝਾੜੂ ਵੱਲ ਹੋ ਗਈ।
ਦੀਦੀ ਜੀ ਝਾੜੂ ਲਾਉਣ ਲੱਗੇ।
ਹਾਰ ਮੋਟਰ ਮੰਨੀ ਕੀ ਗੱਲ ਆ ਵੀ ਯਾਰ। ਚੱਲ ਗਿਆ, ਚੱਲ ਗਿਆ।
ਏਸੀ ਲਾ ਦੇ ਹਰਗੁਣ, ਏਸੀ, ਏਸੀ ਲਾਓ।
ਹਾਂ, ਲੱਗ ਗਿਆ 16 ਤੇ ਲਾਤਾ, ਮਹਾ ਕੂਲਿੰਗ ਹੋਣੀ ਸਾਨੂੰ।
ਲੈ ਆਓ ਫੋਨ ਲਾਈਏ।
ਮੇਰੀ ਆਦਤ ਹੁੰਦੀ ਆ ਅੱਵਲ ਤੇ ਪੱਗ ਬੰਨਣੀ, ਜੇ ਬੰਨਣੀ ਹੈ ਤੇ ਫਿਰ ਕਾਫੀ ਹਨੇਰੇ ਜਾ ਕੇ ਲਾਉਣੀ ਹੁੰਦੀ ਮੈਂ, ਘੱਟੋ ਘੱਟ ਨਹੀਂ 11 12 ਵਜੇ ਦੇ ਲਾਗੇ ਚਾਗੇ। ਤੇ ਹੁਣ ਵੀ 10:30 ਤੋਂ 11 ਵੱਜਣੀ, ਆਪਣਾ 11 ਵੱਜਣੀ ਵਾਲੇ ਰਹਿ ਗਏ 10 ਕੁ ਮਿੰਟ, ਤੇ ਹੁਣ ਲਾ ਦੇਣੀ ਪੱਗ। ਤੇ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।